ਸੋ ਇੱਕ ਪਾਸੇ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰੂ ਸਾਹਿਬ ਦੇ ਛੋਟੇ ਲਾਲਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਲਸਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲਿਆ ਹੈ। ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਮਨ ਨੂੰ ਵਿਚਲਿਤ ਕਰਦੀਆਂ ਨੇ ਅਤੇ ਦੇਖਿਆ ਜਾ ਸਕਦਾ ਹੈ ਕਿ ਇੱਕ ਨਸ਼ੇੜੀ ਕਿਸਮ ਦਾ ਨੌਜਵਾਨ ਚੋਰ ਮੋਰੀ ਦੇ ਰਾਹੀਂ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਮੌਕੇ ਤੇ ਕੁਝ ਅਜਿਹਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਸੇਵਾਦਾਰਾਂ ਦੇ ਵੱਲੋਂ ਰੰਗੇ ਹੱਥੀਂ ਉਕਤ ਨੌਜਵਾਨ ਨੂੰ ਫੜ ਲਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਹਮਦਰਦ ਟੀਵੀ ਦੇ ਉੱਪਰ। ਅਵਤਾਰ ਨਗਰ ਦੇ ਸਥਿਤ ਦੇ ਵਿੱਚ ਇਹ ਅ, ਗੁਰਦੁਆਰਾ ਸਾਹਿਬ ਅ, ਸਥਿਤ ਹੈਗੇ ਨੇ, ਜਿੱਥੇ ਕਿ ਚੋਰ ਮੋਰੀ ਦੇ ਰਾਹੀਂ ਇੱਕ ਨਸ਼ੇੜੀ ਕਿਸਮ ਦਾ ਨੌਜਵਾਨ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਕਰਨ ਦੀ ਨੀਅਤ ਦੇ ਨਾਲ ਇਹ ਨੌਜਵਾਨ ਦਾਖਲ ਹੁੰਦਾ ਹੈ, ਪਰ ਅ, ਇਸ ਦੀ ਭਣਕ ਲੱਗਦਿਆਂ ਹੀ ਜਿਹੜੇ ਕਿ ਮੌਕੇ ਦੇ ਸੇਵਾਦਾਰ ਹੁੰਦੇ ਨੇ ਤੁਰੰਤ ਗੁਰਦੁਆਰਾ ਸਾਹਿਬ ਦੇ ਵਿੱਚ ਅ, ਦਾਖਲ ਹੁੰਦੇ। ਸੋ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਅਤੇ ਉਕਤ ਨੌਜਵਾਨ ਨੂੰ ਫੜੇ ਜਾਣ ਤੋਂ ਬਾਅਦ ਉਸ ਦੀ ਛਿੱਤਰਪੇਟ ਕੀਤੀ ਗਈ ਹੈ ਅਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਜੋ ਸਮਾਨ ਬਰਾਮਦ ਹੋਇਆ ਉਸ ਦੀਆਂ ਤਸਵੀਰਾਂ ਅਤੇ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਵੀ ਅ, ਵੇਖ ਕੇ ਇੱਕ ਵਾਰੀ ਦੰਗ ਰਹਿ ਜਾਓਗੇ ਕਿ ਕੀ ਆਖਰਕਾਰ ਇਹ ਨੌਜਵਾਨ ਵਰਗ ਦੇ ਵਿੱਚ ਅ, ਚੱਲ ਕੀ ਰਿਹਾ ਹੈ, ਕਿ ਹੁਣ ਨਸ਼ੇ ਦੇ ਆਦੀ ਜਿਹੜੇ ਕੀ ਹੈਗੇ ਨੇ ਨੌਜਵਾਨ, ਉਹ ਨਸ਼ੇ ਦੀ ਪੂਰਤੀ ਦੇ ਲਈ ਗੁਰੂ ਘਰਾਂ ਦੇ ਵਿੱਚ ਚੋਰੀ ਕਰਨਗੇ। ਹਾਲਾਂਕਿ ਇਸ ਪੂਰੇ ਮਸਲੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅ, ਪੁਲਿਸ ਦੇ ਕੋਲ ਜਿਹੜੀ ਕਿ ਸ਼ਿਕਾਇਤ ਕੀਤੀ ਗਈ ਹੈ ਤੇ ਉਕਤ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਵੀ ਅ, ਕਰ ਦਿੱਤਾ ਗਿਆ। ਹੋਰ ਵਧੇਰੇ ਗੱਲਬਾਤ ਕਰਾਂਗੇ, ਰਾਜੂ ਗੁਪਤਾ ਜਲੰਧਰ ਤੋਂ ਸਾਡੇ ਪੱਤਰਕਾਰ ਫੋਨ ਲਾਈਨ ਤੇ ਮੌਜੂਦ ਨੇ। ਸੋ ਰਾਜੂ, ਕਦੋਂ ਦਾ ਇਹ ਮਾਮਲਾ ਅਤੇ ਕੀ ਕੁਝ ਹੁਣ ਇਸ ਮਾਮਲੇ ਦੇ ਵਿੱਚ ਸਪਸ਼ਟ ਹੋ ਪਾਇਆ, ਕਿਉਂ ਇਹ ਨੌਜਵਾਨ ਦਾਖਲ ਹੋਇਆ ਸੀ?
ਬਿਲਕੁਲ, ਇਹ ਜਲੰਧਰ ਤੇ ਅਵਤਾਰ ਨਗਰ ਦਾ ਇਹ ਮਾਮਲਾ ਹੈਗਾ ਹੈ। ਰਾਤ ਦੀ ਘਟਨਾ ਹੈਗੀ ਹੈ ਜਦੋਂ ਇੱਕ ਨੌਜਵਾਨ ਅਚਾਨਕ ਹੀ ਜਿਹੜਾ ਹੈਗਾ ਹੈ ਉਹ ਗੁਰੂ ਘਰ ਦੇ ਵਿੱਚ ਵੜਦਾ ਹੈ। ਹਾਲਾਂਕਿ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਜੋ ਕੁਝ ਪ੍ਰਬੰਧਕਾਂ ਵੱਲੋਂ ਵੀ ਕਿਹਾ ਗਿਆ, ਉਹਨਾਂ ਨੇ ਦੱਸਿਆ ਕਿ ਨੌਜਵਾਨ ਚੋਰੀ ਕਰਨ ਦੇ ਲਈ ਜਿਹੜਾ ਹੈ ਉਹ ਗੁਰਦੁਆਰੇ ਦੇ ਅੰਦਰ ਵੜਿਆ ਸੀਗਾ, ਜਿਸ ਤੋਂ ਬਾਅਦ ਮੌਕੇ ਦੇ ਉੱਪਰ ਪ੍ਰਬੰਧਕ ਦੇ ਕੁਝ ਮੈਂਬਰਾਂ ਵੱਲੋਂ ਇਸ ਨੌਜਵਾਨ ਨੂੰ ਫੜਿਆ ਗਿਆ, ਜਿਸ ਤੋਂ ਕਈ ਜਿਹੜੇ ਹੈਗੇ ਚੀਜ਼ਾਂ ਬਰਾਮਦ ਹੋਈਆਂ ਨੇ, ਪੈਸੇ ਬਰਾਮਦ ਹੋਏ ਨੇ, ਲਾਈਟਰ, ਬੀੜੀ ਅਤੇ ਹੋਰ ਜਿਹੜੀ ਹੈਗੇ ਨੇ ਨਸ਼ੀਲੀ ਪਦਾਰਥ ਜਿਹੜੇ ਨੇ ਉਹ ਬਰਾਮਦ ਹੋਏ ਨੇ।
ਜੀ। ਹੂੰ ਹੂੰ
ਜਿਸ ਤੋਂ ਬਾਅਦ ਨੌਜਵਾਨ ਦੇ ਨਾਲ ਕੁੱਟਮਾਰ ਵੀ ਹੋਈ ਹੈ ਤੇ ਮੌਕੇ ਦੇ ਉੱਪਰ ਪੁਲਿਸ ਵੀ ਸੱਦੀ ਗਈ ਤੇ ਪੁਲਿਸ ਨੇ ਇਸ ਨੌਜਵਾਨ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲਿਆ ਹੈਗਾ।
ਜੀ। ਸੋ ਰਾਜੂ, ਜਿਸ ਤਰ੍ਹਾਂ ਦੇ ਨਾਲ ਸਖਤ ਸੁਰੱਖਿਆ ਦਾ ਪਹਿਰਾ ਹੁੰਦਾ, ਸੇਵਾਦਾਰ ਵੀ ਮੌਜੂਦ ਹੁੰਦੇ ਨੇ, ਸੋ ਆਖਰਕਾਰ ਅ, ਬੰਦ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਕਿਵੇਂ ਹੋ ਗਿਆ ਨੌਜਵਾਨ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ।
ਬਿਲਕੁਲ, ਇਹ ਹਜੇ ਤੱਕ ਪ੍ਰੋਪਰ ਕਲੀਅਰ ਨਹੀਂ ਹੋਇਆ। ਸੀਸੀਟੀਵੀ ਵੀਡੀਓ ਰਾਹੀਂ ਇਹ ਪਤਾ ਲੱਗੇਗਾ ਕਿ ਇਹ ਨੌਜਵਾਨ ਕਿਵੇਂ ਜਿਹੜਾ ਹੈਗਾ ਉਹ ਗੁਰੂ ਘਰ ਦੇ ਵਿੱਚ ਦਾਖਲ ਹੋਇਆ ਤੇ ਕੀ ਕੁਝ ਕਰਨ ਆਇਆ ਸੀ। ਕੀ ਸਿਰਫ ਚੋਰੀ ਕਰਨ ਹੀ ਆਇਆ ਸੀਗਾ ਨੌਜਵਾਨ ਜਾਂ ਫਿਰ ਉਸਦੇ ਇਰਾਦੇ ਕੁਝ ਹੋਰ ਸੀਗੇ, ਇਹ ਤਾਂ ਹਲੇ ਪੁਲਿਸ ਵੱਲੋਂ ਜਾਂਚ ਦੇ ਦੌਰਾਨ ਜਿਹੜਾ ਹੈ ਉਹ ਦੱਸਿਆ ਜਾਵੇਗਾ।
ਹੂੰ
ਪਰ ਹਾਲ ਫਿਲਹਾਲ ਦੀ ਘੜੀ ਜੋ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਜੋ ਨੌਜਵਾਨ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਜਦੋਂ ਉਸ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਬਾਅਦ ਜਦੋਂ ਉਸ ਦੀ ਵੀਡੀਓ ਬਣਾਈ ਗਈ ਕਿ ਉਹ ਸਿਰਫ ਚੋਰੀ ਕਰਨ ਦੇ ਲਈ ਵੜਿਆ ਸੀਗਾ, ਤੇ ਜਿਸ ਤੋਂ ਬਾਅਦ ਜਦੋਂ ਪ੍ਰਬੰਧਕਾਂ ਵੱਲੋਂ ਉਸ ਨੂੰ ਫੜਿਆ ਗਿਆ ਤੇ ਉਸ ਦੇ ਨਾਲ ਕੁੱਟਮਾਰ ਕੀਤੀ, ਮੌਕੇ ਦੇ ਉੱਪਰ ਪੁਲਿਸ ਸੱਦੀ, ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਹੁਣ ਜਿਹੜੀ ਉਹ ਅਗਲੀ।
ਹੂੰ ਜੀ ਜੀ ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਮੌਕੇ ਦੇ ਉੱਪਰ ਪੁਲਿਸ ਤੋਂ ਸੱਦ ਲਿਆ ਗਿਆ ਅਤੇ ਹੁਣ ਜਿਹੜਾ ਕਿ ਨੌਜਵਾਨ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਦੇ ਵੱਲੋਂ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਕੀ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਰੇਕੀ ਤਾਂ ਨਹੀਂ ਕੀਤੀ ਗਈ ਜਾਂ ਫਿਰ ਪਹਿਲਾਂ ਉਸ ਦੇ ਵੱਲੋਂ ਕੁਝ ਅਜਿਹੀ ਸਾਜ਼ਿਸ਼ ਤਾਂ ਨਹੀਂ ਰਚੀ ਗਈ ਜਿਸ ਤਰ੍ਹਾਂ ਦੇ ਨਾਲ ਉਹਨੇ ਮਿੱਥ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਫਿਲਹਾਲ ਉਕਤ ਨੌਜਵਾਨ ਦੇ ਕੋਲੋਂ ਜਦੋਂ ਪ੍ਰਬੰਧਕਾਂ ਨੇ ਕੁੱਟਮਾਰ ਤੋਂ ਬਾਅਦ ਸਵਾਲ ਜਵਾਬ ਕੀਤੇ, ਕੀ ਕੁਝ ਉਸਨੇ ਬਿਆਨ ਕੀਤਾ, ਆਓ ਸੁਣ ਲੈਂਦੇ ਹਾਂ।
ਸ਼ੁਰੂ ਤੋਂ ਜੀ।
ਤੂੰ ਅੰਦਰ ਕਿੱਦਾਂ ਤੂੰ ਅੰਦਰ ਕਿੱਦਾਂ ਵੜਿਆ ਗੁਰਦੁਆਰਾ ਸਾਹਿਬ ਦੇ?
ਸ਼ੁਰੂ ਤੋਂ ਬੋਲ।
ਮੈਂ ਜੀ ਸਾਢੇ ਗਿਆਰਾਂ ਵਜੇ ਜੀ ਗੇਟ ਟੱਪਿਆ ਜੀ ਉਹ ਵਾਲਾ।
ਕਿਹੜਾ ਓਏ?
ਸਾਹਮਣੇ ਵਾਲਾ ਜੀ।
Main gate?
ਹਾਂਜੀ ਜੀ।
ਤੇਰੇ ਨਾਲ ਦਾ ਭੱਜ ਗਿਆ?
ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ।
ਹਾਂ, ਤੂੰ ਇਕੱਲਾ ਹੀ ਸੀ?
ਮੈਂ ਇਕੱਲਾ ਹੀ ਸੀਗਾ ਜੀ।
ਇੰਨੀ ਹਿੰਮਤ ਸੀਗੀ ਤੂੰ ਪ- ਇੱਕ ਆਪ ਪੂਰਾ ਕੰਮ ਕਰ ਜਾਂਦਾ ਅੰਦਰੋਂ?
ਬਾਬਾ ਜੀ ਮੈਂ
ਇੰਨੀ ਤੇਰੇ ਨਾਲ ਇੱਕ ਬੰਦਾ ਸੀਗਾ ਮਤਲਬ।
ਪਹਿਲਾਂ ਕਿੰਨੇ ਵਾਰੀ ਆਇਆ ਗੁਰਦੁਆਰੇ ਦੇ ਵਿੱਚ?
ਮੈਂ ਇੱਥੇ ਇੱਕ ਵਾਰੀ ਆਇਆ ਜੀ।
ਪਹਿਲਾਂ ਵੀ ਆਇਆ ਇੱਕ ਵਾਰੀ?
ਨਹੀਂ, ਮੈਂ ਪਹਿਲੇ ਕਦੇ ਨਹੀਂ ਆਇਆ ਜੀ।
ਹੁਣੀ ਤੂੰ ਕਹਿ ਰਿਹਾ ਮੈਂ ਇੱਕ ਵਾਰੀ ਆਇਆ ਸੀ।
ਹਾਂਜੀ, ਇੱਕ ਵਾਰੀ ਹੁਣੇ ਆਇਆ ਜੀ।
ਨਹੀਂ ਨਹੀਂ ਨਹੀਂ, ਤੂੰ ਪਹਿਲੇ ਇੱਥੇ ਅਹ, ਆਇਆ ਹੋਣਾ ਨਾ ਕਿ ਦੇਖਣ ਆਇਆ ਹੋਣਾ ਕਿ ਕਿੱਦਾਂ ਕਿੱਦਾਂ ਕੰਮ ਕਰ।
ਤੈਨੂੰ ਪਤਾ ਕਿੱਦਾਂ ਲੱਗਾ ਅੰਦਰ ਦਾ?
ਹਾਂ
ਏਸੀ
ਉਹ ਉਹ ਬਣਾ ਲਈ।
ਹਾਂ ਹਾਂ ਜੀ, ਏਸੀ ਹੈ।
ਏਸੀ ਨਹੀਂ ਹੈ ਜਿਹੜੇ ਜੀ। ਏਸੀ ਏਸੀ ਤੋੜਿਆ ਜੀ ਮੈਂ ਬਸ।
ਹਾਂ, ਏਸੀ ਕਿੱਦਾਂ ਤੋੜਿਆ? ਕਿਸ ਚੀਜ਼ ਨਾਲ ਤੋੜਿਆ?
ਅਹ ਧੱਕਾ ਮਾਰਿਆ ਜੀ।
ਧੱਕੇ ਨਾਲ ਤੇ ਏਸੀ ਟੁੱਟ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਆ ਵੀ ਗੱਲ ਨੋਟ ਕਰੋ ਜੀ, ਧੱਕੇ ਨਾਲ ਏਸੀ ਤੋੜ।
ਹਾਂਜੀ।
ਉਹ ਇਹਨੇ ਜ਼ੋਰ ਲਾਇਆ,
ਉਹ ਇਹਦੀ ਜਾਨ ਹੈਗੀ ਏਸੀ ਤੋੜਨ ਦੀ ਬਾਬਾ ਜੀ।
ਹਾਂ।
ਜ਼ੋਰ ਲਾਇਆ ਇਹਨੇ ਕਿ ਕਿ।
ਉਹ ਨਹੀਂ ਡਿੱਗ ਜਾਂਦਾ ਜੀ।
ਵਿੰਡੋ ਏਸੀ ਨੂੰ ਆਉਂ ਕਰਨ ਦੇ ਜਿੱਦਾਂ ਕਿ ਮੈਂ ਮਤਲਬ ਤੋੜ ਕੇ ਆ ਜਾਵਾਂਗਾ ਅੰਦਰ। ਤੇ ਤੈਨੂੰ ਪਤਾ ਇਸ ਗਲਤੀ ਦੀ ਕਿੱਡੀ ਵੱਡੀ ਸਜ਼ਾ ਹੈਗੀ ਹੈ?
ਹਾਂਜੀ ਜੀ।
ਤੇ ਸਜ਼ਾ ਤੁਹਾਨੂੰ ਹੁਣ ਮਿਲਣੀ ਹੈ ਇਸ ਚੀਜ਼ ਦੇ ਪ੍ਰੋਪਰ ਹੈਗੀ ਮਿਲਣੀ ਹੈ। ਇਹ ਜਿਹੜਾ ਤੁਸੀਂ ਇਹ ਬੇਅਦਬੀ ਕੀਤੀ ਇੱਕ ਹਿਸਾਬ ਦੀ, ਠੀਕ ਹੈ ਜੀ?
ਹਾਂਜੀ।
ਤੇ ਬੇਅਦਬੀ ਦੀ ਬਹੁਤ ਵੱਡੀ ਗਲਤੀ ਹੁੰਦੀ ਹੈ, ਤੁਸੀਂ ਇੱਦਾਂ ਨਹੀਂ ਕਰ ਸਕਦੇ।
ਹਾਂਜੀ।